ਕਿਆ ਬਾਤ ਹੈ। ਇਹ ਕਹਿੰਦਾ ਤੁਹਾਡੀ ਗੱਡੀ ਕਹਿੰਦਾ ਕਰੰਟ ਪੀਂਦੀ ਹੈ ਕਿਵੇਂ। ਅੱਗੋਂ ਤਾਂ ਓਕੇ ਦੀ ਰਿਪੋਰਟ ਹੈ ਤੇ ਹੋ ਸਕਦਾ ਕਾਲੇ ਉਹ ਤੁਹਾਡੀ ਭੰਨ ਦੇਖ ਕੇ ਤਾਂ ਐਂ ਲੱਗਦਾ ਹੋਰ ਕਾਲੇ ਨੇ ਕਾਰਾਂ ਦੇਖ ਤਾਂ ਟੰਗੀਆਂ ਹਨਾ। ਹਾਂਜੀ ਦੋਸਤੋ, ਕਾਰ ਹੋ ਗਈ ਬਿਮਾਰ, ਉਹ ਕੱਲ੍ਹ ਸਟਾਰਟ ਨਹੀਂ ਹੋਈ ਤੇ ਇੱਕ ਇਹਦਾ ਸਲੈਸਰ ਟੁੱਟ ਗਿਆ, ਉਹ ਦਿਖਾ ਕੇ ਆਉਣਾ। ਜਾਂਦਾ ਤਾਂ ਮੈਂ ਕੱਲ੍ਹ ਸਲੈਸਰ ਦਿਖਾਉਣੀ ਸੀ, ਸਲੈਸਰ ਫਿਰ ਫਿਰ ਜੇ ਕਰਨ ਲੱਗ ਗਈ ਉਹ ਫੀਟਰ ਵਾਂਗੂ, ਤੇ ਉਹ ਇੱਟਾਂ ਦੇ ਥੱਲੇ ਲੱਗ ਗਈ ਕਿਤੇ, ਉੱਥੋਂ ਟੁੱਟ ਗਿਆ ਉਹ। ਤੇ ਉਹ ਸਲੈਸਰ ਵਾਲਾ ਤਾਂ ਮੈਟਰ ਕੀ, ਤੇ ਉਹ ਬੈਟਰੀ ਸਟਾਰਟ ਹੀ ਨਹੀਂ ਹੋਈ। ਫਿਰ ਟਰੈਕਟਰ ਤੇ ਲਾਈ ਸੌ, ਉਹ ਕੱਲ੍ਹ ਵਾਲੇ ਬਲੌਗ 'ਚ ਤੁਸੀਂ ਦੇਖਿਆ ਹੋਊਗਾ ਨਾ। ਤਾਂ ਜੋ ਮਿਸਤਰੀ ਨੂੰ ਦਿਖਾ ਕੇ ਉਹਨਾਂ ਨੇ ਉਹ ਬੈਟਰੀ ਦੇ ਖੈਰ ਮੈਂ ਚਾਰਜ ਕਰ ਲਈ ਸੀ ਇਨਵਰਟਰ ਤੇ, ਇਨਵਰਟਰ ਤੇ ਕਰ ਲਈ, ਕਿਰਾ ਕੰਮ ਚਾਲੂ ਕਰਕੇ ਦੇਖ ਲਿਆ। ਹੁਣ ਸੈਲਫ ਮਾਰ ਦਿੰਦਾ ਵੀ ਹੁੰਦੀ ਹੈ ਕਿ ਨਾ। ਤਾਰ ਮੈਂ ਪੱਟ ਕੇ ਰੱਖਤੀ ਸੀ ਇਹਦੀ, ਤੇ ਹੁਣ ਤਾਂ ਖੈਰ ਹੋਣੀ ਚਾਹੀਦੀ ਹੈ। ਤੇ ਚੱਲਦੇ ਆ ਨਾ, ਉਹ ਬੈਟਰੀ ਪੁੱਛਿਆ ਜੀ ਚੇਂਜ ਕਰੀ ਠੀਕ ਹੈ ਤੇ ਨਹੀਂ ਗਾਰੰਟੀ 'ਚ ਹੈਗੀ ਖੈਰ, ਚਾਰ ਕੁ ਮਹੀਨੇ ਹੋਏ ਲਿਆਂਦੀ ਨੂੰ। ਉਹ ਕਾਰਡ ਜੇ ਤੇ ਲਿਖਿਆ, ਤਰੀਕ ਦੇਖੀ ਸੀ ਮੈਂ ਤਾਂ ਨਾ ਦਿਖਾ ਕੇ ਆਉਣੀ। ਖਿੜ ਖਿੜ ਜੇ ਕਰਦੀ ਹੈ ਥੋੜ੍ਹੀ ਜਿਹੀ ਅੱਗੋਂ ਹਿੱਸੇ ਚੋਂ, ਉਹ ਕੀ ਕਹਿੰਦੇ ਹੁੰਦੇ ਆ ਸਸਪੈਂਸ਼ਨ, ਸਸਪੈਂਸ਼ਨ ਦਾ ਕੰਮ ਮੰਗਦੀ ਹੈ ਸ਼ਾਇਦ ਇਹ। ਟਾਇਰਾਂ ਕੋਲ ਹੁੰਦਾ ਨਾ ਕਿ ਹਿੱਸੇ ਟਰੱਕੇ, ਮੈਂ ਟਰੈਕਟਰ ਦਾ ਹਿੱਸੇ ਦਾ ਕਰਾਉਣੇ ਆ, ਇਹਦਾ ਸਸਪੈਂਸ਼ਨ ਦਾ ਕੰਮ ਹੁੰਦਾ ਹੁੰਦਾ ਅੱਗੇ ਕੜਕ ਕੜਕ ਜੇ ਕਰਦੀ ਉੱਥੋਂ ਇਹ। ਤੇ ਚੱਲਦੇ ਆ ਫਿਰ, ਬਣੇ ਰਹੋ ਨਾਲ, ਕੀ ਗੱਲਬਾਤ ਹੈ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਦੇਖਦੇ ਹਾਂ ਸੈਲਫ ਮਾਰ ਕੇ ਨਾ, ਇਹ ਲਾਈਟ ਆਉਂਦੀ ਹੈ ਚ ਮੀਟਰ 'ਚ, ਲਾਈਟ ਆ ਗਈ ਭਾਈ ਆਦੇ, ਤੇ ਦੇਖਦੇ ਹਾਂ। ਠੀਕ ਹੈ, ਖੈਰ ਹੋ ਗਈ ਕਿਉਂਕਿ ਰਾਤ ਭਰੀ ਸੀਗੀ ਮੈਂ ਤੇ ਚੱਲ ਗਿਆ ਕੰਮ। ਹੋ ਸਕਦਾ ਬੈਟਰੀ ਯਾਰ ਖੜੀ ਖੜੀ ਕਰੰਟ ਪੀਂਦੀ ਹੋਵੇ ਗੱਡੀ ਹੈ ਨਾ, ਕਈ ਵਾਰੀ ਹੋ ਜਾਂਦਾ ਕੋਈ ਤਾਰ ਤੂਰ ਦਾ, ਜਾਂ ਮੈਨੂੰ ਐ ਸ਼ੱਕ ਸੀ ਵੀ ਕਈ ਦਿਨ ਉਹ ਖੜੀ ਨੂੰ ਕਿਤੇ ਚੂਹੇ ਨਾ ਟੁੱਕ ਗਏ ਹੋਣਾ। ਚੱਲ ਦੇਖਦੇ ਆਂ। ਹਾਂਜੀ ਦੋਸਤੋ, ਆਪਾਂ ਭਾਈ ਘਰ ਤੋਂ ਮੰਡੀ ਵੱਲ ਆ ਗਏ ਸੀ ਤੇ ਆਹ ਪਿੰਡ ਗੁਰੂ ਘਰ ਰੋਡ ਦੇ ਉੱਤੇ ਗੁਰੂ ਘਰ, ਪਿੰਡ ਤਾਰੂਆਣਾ, ਕਾਲਿਆਂ ਵਾਲੀ ਦੇ ਨਾਲ ਹੈ ਪਿੰਡ ਤਾਰੂਆਣਾ। ਇੱਥੋਂ ਦਾ ਇੱਕ ਆਪਣਾ ਦੋਸਤ ਮਿੱਤਰ ਸਿਮਰਜੀਤ ਸਿੱਧੂ, ਉਹ ਆਪਾਂ ਨੂੰ ਕਮੈਂਟ ਕਰਦਾ ਹੁੰਦਾ ਬਹੁਤ ਪਿਆਰੇ ਪਿਆਰੇ, ਉਹਦਾ ਸ਼ੁਕਰੀਆ, thank ਕਹਿੰਦੇ ਆ ਉਹ ਵੀਰ ਨੂੰ, ਸਿਮਰਜੀਤ ਸਿੱਧੂ ਨੂੰ ਭਾਈ, ਪਿੰਡ ਤਾਰੂਆਣਾ ਇਹ ਵੀਰ ਦਾ ਪਿੰਡ ਹੈ। ਤੇ ਆਪਾਂ ਫਿਰ ਮੰਡੀ ਉਹ ਗੱਡੀ ਦਿਖਾਵਾਂ, ਪਹਿਲਾਂ ਬੈਟਰੀਆਂ ਨੂੰ ਪੁੱਛਾਂਗੇ ਉੱਥੋਂ ਹਨਾ, ਬੈਟਰੀਆਂ ਨੂੰ ਪੁੱਛ ਕੇ ਤੇ ਕੀ ਗੱਲਬਾਤ ਹੈ। ਕੁਛ ਤਾਂ ਹੁਣ ਚਾਰਜ ਹੋ ਗਈ ਹੋਊ, ਗੱਡੀ ਨੇ ਭਰਤੀ ਹੋਊ ਬੈਟਰੀ, ਤੇ ਪੁੱਛਾਂਗੇ ਉਦੋਂ ਵੀ ਪੰਦਰਾਂ ਵੀਹ ਦਿਨਾਂ ਬਾਅਦ ਇਹ ਸੌਂ ਜਾਂਦੀ ਹੈ, ਸੈਲਫ ਨਹੀਂ ਚੱਕਦੀ, ਕੀ ਗੱਲਬਾਤ ਹੈ। ਤੇ ਬਾਕੀ ਉਹ ਤਾਂ ਸਲੈਸਰ ਚੈੱਕ ਕਰਾਉਣੇ ਆ ਵੀਰ ਤੋਂ, ਕਾਲੇ ਤੋਂ, ਤੇ ਉੱਥੇ ਆ ਕੇ ਮਿਲਦੇ ਆਪਾਂ ਤੁਹਾਨੂੰ ਮੰਡੀ ਆ ਕੇ ਉੱਥੇ।
ਆਪਕੀ ਯਾਤਰਾ ਮੰਗਲਮय ਹੋ, ਕਿਰਪਿਆ ਦੁਬਾਰਾ ਪਧਾਰੇ। ਗ੍ਰਾਮ ਪੰਚਾਇਤ ਧਾਰੂਆਣਾ। ਸਾਹਮਣੇ ਕਾਲੇ ਵਾਲੀ ਮੰਡੀ ਦਾ ਅੰਡਰ ਬ੍ਰਿਜ ਪੁਲ ਚੜ੍ਹਾਤਾ ਜਹਾਜ਼ ਆਪਣਾ ਤਾਂ ਟੈਂ ਟੈਂ। ਤੇ ਪੁਲ ਦੇ ਥੱਲੇ ਦੁਕਾਨਾਂ, ਟਰੈਕਟਰਾਂ ਦੀਆਂ ਵਰਕਸ਼ਾਪਾਂ, ਸਪੇਅਰ ਪਾਰਟ ਦੀ ਦੁਕਾਨ ਤੇ ਕੋਈ ਬੈਟਰੀ ਵਗੈਰਾ ਲੈਣਾ ਹੋਵੇ ਆਹ ਪੁਲ ਦੇ ਥੱਲੇ ਹੈਗਾ ਭਾਈ। ਦੇਖਦੇ ਆ ਵੀਰ ਕੋਲੇ ਜਾਂਦੇ ਆ ਕੀ ਕਹਿੰਦਾ ਉਹ, ਤੇ ਆਪਾਂ ਉਹ ਤੋਂ ਯੂ ਟਰਨ ਲਵਾਂਗੇ। ਯੂ ਟਰਨ ਰੇਲਵੇ ਲਾਈਨ ਦੇ ਉੱਤੇ ਬਣਿਆ ਹੋਇਆ ਬ੍ਰਿਜ ਆ ਇਹ। ਇੱਧਰੋਂ ਆਉਂਦੀ ਹੈ ਰੇਲਵੇ ਸਰਸੇ ਤੋਂ ਤੇ ਇੱਧਰ ਨਿਕਲ ਜਾਂਦੀ ਹੈ ਬਠਿੰਡਾ। ਤੇ ਆਪਾਂ ਉਹ ਉੱਥੋਂ ਯੂ ਟਰਨ ਲਵਾਂਗੇ ਭਾਈ। ਆਪਾਂ ਵੀਰ ਕੋਲੇ ਆ ਗਏ ਸੀ ਭਾਈ, ਇਹ ਕਹਿੰਦਾ ਮੈਂ ਚੈੱਕ ਕਰਦਾ ਬੈਟਰੀ ਤੇਰੀ। ਤੇ ਆਪਾਂ ਬਾਈ ਨੂੰ ਦਿਖਾਤੀ ਸੀ, ਉਹ ਕਹਿੰਦਾ ਭਾਈ ਬੋਨਟ ਖੋਲੇ ਦਾ, ਉਹ ਸਰਕਾਰੀ ਜਹਾਜ਼ ਜਾਂਦਾ ਤਾਂ ਪੁਲ ਤੇ। ਤੇ ਦਿਖਾਉਣੇ ਵੀਰ ਨੂੰ ਕੀ ਕਹਿੰਦਾ ਹੈਗਾ, ਤੇ ਆਪਾਂ ਸਾਰੀ ਗੱਲਬਾਤ ਇਹਨੂੰ ਦੱਸਤੀ ਕੀ ਨੁਕਸ ਹੈਗਾ ਇਹ 'ਚ। ਹੁਣ ਇਹ ਵੀਰ ਚੈੱਕ ਕਰਕੇ ਦੇਖਦਾ ਇਹਨੂੰ, ਜੇ ਬੈਟਰੀ ਖਰਾਬ ਹੋਈ ਤਾਂ ਦੱਸੂਗਾ ਇਹ, ਤਾਂ ਜੇ ਕੋਈ ਹੋਰ ਦਿੱਕਤ ਹੋਈ ਤਾਂ ਪੁੱਛਦੇ ਹਾਂ ਤਾਂ ਕੀ ਕਾਰਨ ਹੈਗਾ। ਕਿਰਾਂ ਦਾ ਬਾਈ ਨੇ ਤੇਜ਼ਾਬ ਜਿਹੜੇ ਢੱਕਣ ਜੇ ਪੱਟ ਤੇ, ਪਤਾ ਨਹੀਂ ਕੀ ਸਾਹ, ਪਤਾ ਨਹੀਂ ਕੀ ਸਰੰਜ ਜੀ ਲਿਆ, ਇਹਦਾ ਬਲੱਡ ਕੱਢ ਲਿਆ ਬਾਈ ਇਹਨੇ ਬੈਟਰੀ ਦਾ, ਇਹਦਾ ਬੈਕ ਪ੍ਰੈਸ਼ਰ ਕੱਢ ਲਿਆ ਇਹਨੇ, ਪਤਾ ਨਹੀਂ ਕੋਈ ਚੈੱਕ ਕਰਦਾ ਹੋਊਗਾ ਕਰ ਕੋਈ, ਇਹ ਟੈਸਟ ਕਰੀ ਜਾਂਦਾ ਇਹਦਾ। ਕਿਆ ਬਾਤ ਹੈ। ਇਹ ਅੰਦਰ ਸਿੱਲਾਂ ਜੋ ਤੇਜ਼ਾਬ ਬੈਕ ਕੱਢਦਾ ਹੈਗਾ, ਕਰਦਾ ਕੋਈ ਕਾਰਵਾਈ ਇਹਦੀ, ਪਤਾ ਨਹੀਂ ਕੀ ਚੱਕਰ ਹੈ, ਕੀ ਕਰਦਾ, ਪੁੱਛਾਂਗੇ ਵੀਰ ਤੋਂ।
ਡਾਊਨ ਆ ਬਈ, ਚਾਰਜ ਲਾਉਣੀ।
ਹਾਂਜੀ ਵੀਰੇ, ਆ ਕੀ ਕਰਿਆ ਤੁਸੀਂ ਆ ਸਰੰਜੀ ਨਾਲ?
ਇਹ ਗ੍ਰੈਵਿਟੀ ਚੈੱਕ ਹੁੰਦੀ ਹੈ ਬਈ।
ਅੱਛਾ, ਤੇ ਜੇ ਕੋਈ ਨੁਕਸ ਹੁੰਦਾ ਕੀ ਕੀ ਤੇ ਹੁੰਦਾ ਇਹਦੇ ਵਿੱਚੋਂ?
ਜੇ ਸੈੱਲ 'ਚ ਨਾ ਬੋਲੂਗੀ ਤਾਂ ਗ੍ਰੈਵਿਟੀ ਨਹੀਂ ਬਣਦੀ ਵੀ।
ਹਾਂ,
ਹੁਣ ਇਹ ਡਾਊਨ ਆ ਮੌਕੇ ਤੇ।
ਅੱਛਾ ਕਿ ਅੱਛਾ ਬੈਟਰੀ ਡਾਊਨ ਆ ਜੇ, ਤੇ ਉਹ ਅੰਦਰ ਕਿਹੜਾ ਤੂੰ ਚੈੱਕ ਕਰਿਆ ਉਹ ਸਹੀ ਹੈ?
ਹੂੰ, ਚਾਰਜ ਲੱਗੂਗੀ। ਹਾਂ, ਗੱਡੀ ਦਿਖਾ। ਨਹੀਂ, ਉਹ ਗ੍ਰੈਵਿਟੀ ਡਾਊਨ ਦੱਸੂਗਾ, ਸਾਢੇ ਬਾਰਾਂ ਸੌ ਗ੍ਰੈਵਿਟੀ ਤੇ ਬਣੂਗੀ।
ਮੈਂ ਤਾਂ ਭਰਾ ਤੁਹਾਡੀ ਗ੍ਰੈਵਿਟੀ ਦਾ ਪਤਾ ਨਹੀਂ ਕੀ ਕਹਿੰਦੇ ਤੁਸੀਂ ਇਹਨੂੰ।
ਗ੍ਰੈਵਿਟੀ ਹੁੰਦੀ ਹੈ ਵੀਰੇ, ਗ੍ਰੈਵਿਟੀ ਬਣਦੀ ਏ ਫਿਰ ਚਾਰ।
ਨਹੀਂ, ਹਜੇ ਇਹਦੀ ਚਾਰਜਿੰਗ ਦੀ ਪ੍ਰੋਬਲਮ ਹੈ ਕਿ?
ਇਹ ਦਿਖਾਉਣੀ ਪਊਗੀ ਬਈ ਗੱਡੀ, ਕਈ ਵਾਰੀ ਕੋਈ ਕਰੰਟ ਕਰੰਟ ਪੀਣ ਲੱਗ ਜਾਂਦੀ ਤਾਂ ਵੀ ਹੋ ਜਾਂਦਾ।
ਠੀਕ ਹੈ ਜੀ।
ਕਿਉਂਕਿ ਵੀਹ ਪੱਚੀ ਦਿਨ ਖੜੀ ਨੂੰ ਹੋ ਗਏ।
ਹਾਂ, ਨਹੀਂ ਪੱਟੀ ਸੀ।
ਤਾਰ ਕੋਈ ਨਹੀਂ ਪੱਟੀ ਤੁਸੀਂ ਬੈਟਰੀ ਦੀ? ਹਾਂ, ਬਸ ਕੋਈ ਨਾ ਕੋਈ ਨੁਕਸ ਹੋਊਗਾ, ਕਰੰਟ ਪੀਂਦੀ ਹੈ।
ਤੇ ਜੇ ਮੈਂ ਤਾਰ ਪੱਟ ਦਿਆਂ ਕਰਾਂ ਇਹਦੀ ਆਹ?
ਇੱਕ ਤਾਰ ਪੱਟ ਦੋਗੇ ਫਿਰ ਸਹੀ ਰਹੂਗੀ।
ਸਹੀ ਰਹੂਗਾ?
ਹਾਂ, ਦਿਖਾ ਦਿੰਦੇ ਆਪਾਂ ਜੀਵਨ ਨੂੰ ਸੱਦ ਕੇ, ਕੋਈ ਗੱਲ।
ਅੱਛਾ ਹੈਗੇ। ਦਿਖਾ ਦੇ ਵੀਰੇ। ਹਾਂਜੀ ਦੋਸਤੋ, ਕਰਦੇ ਆ ਗੱਲਬਾਤ। ਇਹ ਨਾ ਭਾਈ ਮਿਸਤਰੀ ਨੂੰ ਦਿਖਾਉਣੇ, ਹੋ ਸਕਦਾ ਤੁਹਾਡੀ ਗੱਡੀ ਕਰੰਟ ਪੀਂਦੀ ਹੋਵੇ।
ਕਰੰਟ ਕਰੰਟ ਪੀਂਦੀ ਹੈ ਗੱਡੀ, ਵੀਹ ਵੀਹ ਪੱਚੀ ਦਿਨ ਹੋ ਗਏ ਪਹਿਲਾਂ ਖੜੀ ਸੀ, ਉਸ ਤੋਂ ਬਾਅਦ ਸਟਾਰਟ ਨਹੀਂ ਹੋਈ।
ਹਾਂਜੀ, ਕੀ ਹਾਲ ਆ ਜੀ ਧਰਮ ਸਿੰਘ ਜੀ? ਆਪਾਂ ਵੀਰ ਦੀ ਸ਼ਾਪ ਤੇ ਆ ਗਏ ਸੀਗੇ ਤੇ ਇਹਨਾਂ ਨੇ ਵੀਰਾਂ ਨੇ ਚੈੱਕ ਕਰ ਲਈ ਆਪਣੀ ਹੈ ਨਾ ਬੈਟਰੀ ਉਹ, ਤੇ ਇਹ ਕਹਿੰਦੇ ਬੈਟਰੀ ਦਾ ਫਿਲਹਾਲ ਠੀਕ ਲੱਗਦੀ ਹੈ, ਚਾਰਜਿੰਗ ਥੋੜੀ ਘੱਟ ਹੈ, ਤੇ ਬਈ ਮਿਸਤਰੀ ਬੁਲਾ ਕੇ ਗੱਡੀ ਚੈੱਕ ਕਰਾਉਣੀ ਪਊ ਤੇਰੀ। ਦੇਖਦੇ ਆ ਫਿਰ। ਦੋਸਤੋ, ਆਪਾਂ ਭਾਈ ਹੁਣ ਦੂਜੇ ਮਿਸਤਰੀ ਕੋਲੇ ਆ ਗਏ ਸੀ। ਆਹ ਬੈਟਰੀ ਵਾਲਾ ਸੀ, ਇਹ ਵੀਰ ਆਪਾਂ ਨੂੰ ਦੂਜੇ ਕੋਲੇ ਲਿਆਇਆ। ਇਹ ਕਹਿੰਦਾ ਤੁਹਾਡੀ ਗੱਡੀ ਕਹਿੰਦਾ ਕਰੰਟ ਪੀਂਦੀ ਹੈ, ਕਿਵੇਂ ਆਪਾਂ ਪਾਣੀ ਨਹੀਂ ਪੀਂਦੇ ਹੁੰਦੇ ਉਵੇਂ। ਤੇ ਵੀਰਾਂ ਨੇ ਪਤਾ ਨਹੀਂ ਆ ਮੀਟਰ ਜਿਹਾ ਲਾ ਕੇ ਦੇਖਿਆ ਕੋਈ, ਪਤਾ ਨਹੀਂ ਕਾਹਦੇ ਵਾਲਾ, ਆਪਾਂ ਦਾ ਨੌਲੇਜ ਨਹੀਂ ਖਰਾ। ਤੇ ਆਹ ਦੁਕਾਨ ਤੇ ਆ ਗਏ, ਇੱਥੇ ਵੀਰ ਸਾਰੇ ਸੈਲਫਾਂ ਦਾ ਤੇ ਅਲਟਰਨੇਟਰਾਂ ਦਾ, ਗੱਡੀਆਂ ਮੋਟਰਾਂ ਦਾ ਕੰਮ ਕਰਦੇ ਨੇ ਇੱਥੇ ਆਹ ਪੁਲ ਦੇ ਸਾਹਮਣੇ। ਤੇ ਆਪਾਂ ਆਪਣਾ ਜਹਾਜ਼ ਇੱਥੇ ਲੈ ਕੇ ਆ ਗਏ ਸੀ। ਪਤਾ ਨਹੀਂ ਕੀ ਇਹਦੇ ਇਹ ਬੋਤਲਾਂ ਜਾਂ ਲਾਉਂਦੇ ਹੈਗੇ।
ਡੈਕ ਡੁੱਕਣਾ ਖਾਂਦਾ ਵਿਗਿਆਨੀ ਕਦੇ।
ਖਾਂਦੇ ਨਹੀਂ ਵੀਰੇ।
ਆ ਮੀਟਰ ਬਈ ਕੀ ਦੱਸਦਾ ਸੱਚ ਵੀਰੇ?
ਮੀਟਰ ਦੱਸਦਾ ਕਿ ਕਰੰਟ ਖਾਂਦਾ ਕਿ ਖਾਂਦਾ ਨਹੀਂ।
ਨਹੀਂ, ਕੀ ਦੱਸਤਾ ਇਹਨੇ ਹੁਣ?
ਅੰਪਾਇਰ ਡਾਊਨ ਲੈ ਜੂਗਾ ਜੇ ਖਾਂਦਾ ਹੋਇਆ ਤਾਂ।
ਨਹੀਂ, ਹੁਣ ਦੱਸਦਾ ਕੁਛ?
ਹੁਣ ਤਾਂ ਕਹਿੰਦੇ ਖਾਂਦੀ ਨਹੀਂ ਹੈਗੀ।
ਕਹਿੰਦਾ ਓਕੇ ਦੀ ਰਿਪੋਰਟ ਹੈ। ਸਾਡੀ ਬੈਟਰੀ ਖਰਾਬ ਹੈ ਭਾਈ।
ਨਹੀਂ ਨਹੀਂ, ਬੈਟਰੀ ਮਤਲਬ ਹੀ ਨਹੀਂ।
ਭਾਈ ਮੈਨੂੰ ਤਾਂ ਬੰਗਾ ਦੇ ਮੀਟਰ ਦੱਸਦਾ ਤੇ ਮੈਨੂੰ ਬੈਟਰੀ ਦੇ ਸ਼ੱਕ ਹੋਣ ਲੱਗ ਗਿਆ ਹੈ।
ਬਾਈ ਨੂੰ ਦਿਖਾ ਦਿੰਦੇ ਆ ਬਾਕੀ।
ਹਾਂਜੀ ਹਾਂ, ਚਲੋ ਤਾਂ ਖਰਾ ਹੱਸੀ ਜਾਂਦੇ ਕਰ, ਤੇ ਬਾਕੀ ਹਜੇ ਦੇਖਦੇ ਆ, ਕਨਫਰਮ ਨਹੀਂ ਤੁਹਾਨੂੰ ਕਹਿੰਦੇ ਹਜੇ, ਬਾਅਦ ਚ ਦੱਸੂ ਮੈਂ ਨਿਚੋੜੇ ਦਾ ਕੀ ਬਣਿਆ।
ਵੱਡੇ ਸਾਲ ਨਹੀਂ ਨਹੀਂ, ਬੈਟਰੀ ਬਾਈ ਪੱਚੀ ਦੀ ਬੈਟਰੀ ਦਾ ਸੈੱਲ ਦੋਵੇਂ ਡਾਊਨ ਹੁੰਦੀ ਬੈਟਰੀ। ਜੇ ਬੈਟਰੀ ਖਰਾਬ ਹੁੰਦੀ ਇੱਕ ਸੈੱਲ ਵੀ ਨਹੀਂ, ਸੈਲਫ ਵੀ ਨਹੀਂ ਚੱਲਦੀ।
ਅੱਛਾ ਕਿ ਆਪਣੀ ਗੱਡੀ ਦਾ ਭਾਈ ਬਾਈ ਨੇ ਡਿੱਕ ਖੋਲਤਾ, ਕਹਿੰਦਾ ਹੋ ਸਕਦਾ ਤੇਰਾ ਡਿੱਕ ਕਰੰਟ ਪੀਂਦਾ ਹੋਵੇ, ਤੇ ਦੇਖਦੇ ਆ ਪ੍ਰੋਬਲਮ ਕਿੱਥੋਂ ਲੱਭਦੀ ਹੈ ਇਹਦੀ। ਅੱਗੋਂ ਤਾਂ ਓਕੇ ਦੀ ਰਿਪੋਰਟ ਹੈ, ਤੇ ਹੋ ਸਕਦਾ ਇੱਥੋਂ ਕੋਈ ਸੱਪ ਨਿਕਲਿਆ ਹੋਵੇ। ਦੇਖਦਾ ਬਾਈ ਨੇ ਅੰਦਰ ਆਈਆਂ ਤਾਂ ਕੱਢ ਲਈਆਂ ਬਾਹਰ ਇਹਦੀਆਂ ਸਾਰੀਆਂ, ਦੱਸਾਂਗੇ ਤੁਹਾਨੂੰ। ਸ਼ਿਕਾਰੀ ਆ ਗਏ, ਕਾਲਾ ਦਵਾਲ ਦਾ ਇੱਧਰ ਸ਼ਿਕਾਰੀ ਆ ਗਏ। ਦੇਖ ਲਓ ਕਾਲੇ ਦਾ ਕੰਮ। ਕਾਲੇ ਨੇ ਆਪਾਂ ਨੂੰ ਭਾਈ ਠੰਡ 'ਚ ਸਮੋਸਾ ਖਵਾਇਆ ਗਰਮ ਗਰਮ, ਕਹਿੰਦਾ ਛਕੋ, ਹੈ ਤਾਂ ਆਪਣਾ ਹੀ ਘਰ ਇਹ। ਆਪਾਂ ਭਾਈ ਆਪਣੀ ਗੱਡੀ ਕਾਲੇ ਕੋਲੇ ਲੈ ਕੇ ਆ ਗਏ ਸੀਗੇ, ਤਾਂ ਦੇਖਦੇ ਹਾਂ ਕਾਲੇ ਨੇ ਆਪਣੀ ਗੱਡੀ ਦੇ ਦੋਨੇ ਟਾਇਰ ਖੋਲ੍ਹਤੇ, ਤੇ ਇੱਕ ਬਾਈ ਇਹਦਾ ਆਕਾਰ ਜਿਹਦਾ ਆਪਰੇਸ਼ਨ ਕਰੀ ਜਾਂਦਾ ਹੈਗਾ, ਆਪਰੇਸ਼ਨ ਕਰੀ ਨਹੀਂ ਕਰਤਾ, ਉਹ ਤੁਹਾਡੀ ਭੈਣ ਦੇਖ ਕੇ ਤਾਂ ਐਂ ਲੱਗਦਾ ਹੋਰ ਹੀ ਕਰਤੀ ਇਹ ਤਾਂ। ਤੇ ਆਪਣੀ ਗੱਡੀ ਦੇ ਦੋਨੇ ਪੈਰ ਖੋਲ੍ਹਤੇ, ਟਾਇਰ ਨਹੀਂ ਪੈਰ।
ਕਾਲਾ ਥੱਲੇ ਵੜ ਗਿਆ ਇਹਦੇ, ਤੇ ਆਪਾਂ ਇਹ ਤੋਂ ਸਟੀਅਰਿੰਗ ਦਾ ਕੰਮ ਕਰਾਉਣੇ ਆ। ਕਹਿੰਦਾ ਸਟੀਅਰਿੰਗ 'ਚ ਥੋੜ੍ਹਾ ਜਿਹਾ ਫਰਕ ਹੈਗਾ ਤੇ ਇੱਕ ਸਲੈਸਰ ਖਲਾਵਾਂਗੇ ਤੋਂ।
ਸਲੈਂਸਰ ਕਿਹੜਾ ਕਰਦਾ ਆਵਾਜ਼?
ਅੱਗੋਂ ਜੋ ਕਰਦਾ ਬਾਈ ਯਾਰ। ਤੇ ਬਾਕੀ ਦੇਖ ਲੈ ਤੂੰ, ਕਾਲੇ ਨੇ ਕਾਰਾਂ ਦੇਖ ਤਾਂ ਟੰਗੀਆਂ ਹਨਾ, ਇਹ ਤਾਂ ਚੜਾ ਰੱਖੀ ਹਵਾ 'ਚ। ਇਹ ਆ ਦੇਖ, ਬੰਦਾ ਥੱਲੋਂ ਦੀ ਲੰਘੇ, ਕਾਰ ਆਪਣੇ ਉੱਤੇ ਆ ਤੇ ਆਪਾਂ ਥੱਲੇ ਹੈਗੇ। ਇਹਨੇ ਭਈ ਉਹ ਮਸ਼ੀਨ ਤੇ ਟੰਗ ਰੱਖੀ ਆ, ਪ੍ਰੈਸ਼ਰ ਜਿਹੀ ਵਾਲੀ ਨਹੀਂ ਹੁੰਦੀ, ਇਹਦੇ ਉੱਤੇ ਇਹਦਾ ਢਿੱਡ ਦੇਖਣ ਵਾਸਤੇ ਆ ਇਹ ਸਮਾਨ ਸਾਰਾ, ਹਨਾ ਬਾਈ। ਤੇ ਆਪਾਂ ਆਪਣੀ ਗੱਡੀ ਉਹ ਟੈਸਟਰ ਲੈਣ ਖਾਤਰ ਕਾਲਾ ਰੋਡ ਤੇ ਲੈ ਕੇ ਗਿਆ ਉਹਨੂੰ ਘੁਮਾਉਣਾ, ਤੇ ਬਾਕੀ ਦੇਖਦੇ ਆਂਗੇ। ਤੇ ਉਹ ਕਿਹੜਾ ਸਲੈਸਰ ਵਾਲਾ ਕੰਮ ਸੀ ਉਹ ਪੈਂਡਿੰਗ ਹੈ, ਉਹ ਉੱਥੋਂ ਗੈਸ ਵੈਲਡ ਲਵਾਉਣੇ ਕਿਉਂਕਿ ਪਾਸੇ ਤੋਂ ਪਾਟਿਆ ਹੋਇਆ ਉਹ। ਤੇ ਸਟੀਅਰਿੰਗ ਵਾਲਾ ਤੇ ਉਹ ਕਿਹੜਾ ਖੜਕਾਇਆ ਕਰਦਾ ਸੀ ਉਹ ਆਪਾਂ ਕਰਵਾ ਲਿਆ ਉਹਦਾ, ਤੇ ਉਹ ਟੈਸਟ ਲੈਣ ਗਿਆ ਉਹਦਾ।